ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜ੍ਹਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ 'ਚੋਂ ਸੀ ਸਰ। ਬਸ ਮੇਰੇ ਮੋਢੇ ਤੋਂ ਇੱਦਾਂ ਹੀ ਪਰਸ ਲਾਹ ਕੇ ਤੇ ਸਰ ਦੌੜ ਗਿਆ ਬਾਈਕ ਤੇ।
ਸਰ, ਸਵੇਰੇ ਸਿਵਲ ਹਸਪੀਟਲ ਤੋਂ ਸਾਡੇ ਕੁਲੀਗ ਪੂਜਾ ਰਾਣੀ ਜੀ ਆਉਂਦੇ ਪਏ ਸੀਗੇ ਆਫਿਸ ਵੱਲ ਨੂੰ ਤੇ ਤਕਰੀਬਨ ਦਸ ਵੱਜ ਕੇ ਪਚਵੰਜਾ ਛਪੰਜਾ ਮਿੰਟ ਦੇ ਉੱਤੇ ਬਾਲਾ ਜੀ ਮੈਡੀਕਲ ਦੇ ਕੋਲੋਂ ਇੱਕ ਲੜਕੇ ਨੇ ਮੋਟਰਸਾਈਕਲ ਤੇ ਆ ਰਿਹਾ ਸੀ ਬੜੀ ਤੇਜ਼ੀ ਨਾਲ, ਉਹ ਪਰਸ ਖੋਹ ਕੇ ਇਹਨਾਂ ਦਾ ਭੱਜ ਗਿਆ, ਜਿਹਦੇ ਵਿੱਚ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਕੈਸ਼ ਸੀਗਾ ਜੀ, ਇੱਕ ਮੋਬਾਈਲ ਸੀਗਾ ਔਰ ਏਟੀਐਮ ਕਾਰਡ ਵਗੈਰਾ ਔਰ ਕੁਝ ਅ, ਜ਼ਰੂਰੀ ਡਾਕੂਮੈਂਟ ਸੀਗੇ ਇਹਨਾਂ ਦੇ।
ਤੇ ਸਰ, ਕਿੱਥੇ ਕੰਮ ਕਰਦੀ ਸੀ ਤੁਹਾਡੇ ਕੋਲ?
ਇਹ ਸਰ ਸੋਸਾ ਐਨਜੀਓ ਦੇ ਵਿੱਚ ਕੰਮ ਕਰਦੇ ਸੀ, ਐਜ਼ ਏ ਕਾਉਂਸਲਰ ਕੰਮ ਕਰਦੇ ਸੀਗੇ।
ਹਾਂ।
ਸਿਵਲ ਹਸਪੀਟਲ ਤੋਂ ਹੋ ਕੇ ਆ ਰਹੇ ਸੀਗੇ ਤੇ ਬਾਲਾ ਜੀ ਮੈਡੀਕਲ ਹਾਲ ਤੋਂ ਥੋੜਾ ਅੱਗੇ ਜਿੱਥੇ ਪਾਰਕ ਹੈਗਾ, ਉਹ ਜਿਹੜੀ ਸੜਕ ਅ, ਭਾਈ ਕਨ੍ਹਈਆ ਗੁਰਦੁਆਰੇ ਵੱਲ ਨੂੰ ਜਾਂਦੀ ਹੈ, ਉੱਥੋਂ ਇਹਨਾਂ ਦਾ ਪਰਸ ਖੋਹ ਲਿਆ ਜੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਤਕਰੀਬਨ ਜੀ ਅੱਠ ਨੌਂ ਹਜ਼ਾਰ ਦੇ ਕਰੀਬ, ਨੌਂ ਹਜ਼ਾਰ ਦੇ ਕਰੀਬ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਹੈ। ਹਾਂ, ਹਲੇ ਪੁਲਿਸ ਆਈ ਨਹੀਂ ਹੈਗੀ, ਉਹਨਾਂ ਨੂੰ ਵੈਸੇ ਡਿਟੇਲ ਦੇ ਆਂਦੀ ਹੈ ਸਾਰੀ।
ਕੀ ਮੰਗ ਰੱਖਦੇ ਆਪਾਂ ਜਿੱਦਾਂ ਸ਼ਹਿਰ ਦੇ ਵਿੱਚ?
ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਬਰਾਮਦ ਕਰਾਇਆ ਜਾਵੇ ਤੇ
ਕਿੰਨੇ ਵਿਅਕਤੀ ਸੀਗੇ ਜਿਹੜੇ ਆਏ ਆਪਣਾ ਮੋਟਰਸਾਈਕਲ?
ਇੱਕੋ ਹੀ ਸੀਗਾ ਜੀ, ਇੱਕ ਜਣਾ ਹੀ ਸੀ।
ਇੱਕ ਬੰਦਾ ਸੀ?
ਹਾਂਜੀ।
ਤੇ ਮੂੰਹ ਲਪੇਟਾ ਲਪੇਟਿਆ ਸੀ?
ਨਹੀਂ, ਮੂੰਹ ਨਹੀਂ ਸੀ ਲਪੇਟਿਆ ਜੀ, ਮੋਟਰਸਾਈਕਲ ਦੇ ਉੱਤੇ।
ਕੋਈ ਨੰਬਰ ਹੈ ਮੋਟਰਸਾਈਕਲ ਦਾ ਕੁਝ ਆਈਡੀਆ?
ਹਾਂਜੀ, ਪੀ ਬੀ ਜ਼ੀਰੋ ਅੱਠ ਡੀ ਐਚ ਬਾਈ ਤੀਹ ਹੈ ਜੀ।
ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜ੍ਹਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ 'ਚੋਂ ਸੀ ਸਰ। ਬਸ ਮੇਰੇ ਮੋਢੇ ਤੋਂ ਇੱਦਾਂ ਹੀ ਪਰਸ ਲਾਹ ਕੇ ਤੇ ਸਰ ਦੌੜ ਗਿਆ ਬਾਈਕ ਤੇ।
ਸਰ, ਸਵੇਰੇ ਸਿਵਲ ਹਸਪੀਟਲ ਤੋਂ ਸਾਡੇ ਕੁਲੀਗ ਪੂਜਾ ਰਾਣੀ ਜੀ ਆਉਂਦੇ ਪਏ ਸੀਗੇ ਆਫਿਸ ਵੱਲ ਨੂੰ ਤੇ ਤਕਰੀਬਨ ਦਸ ਵੱਜ ਕੇ ਪਚਵੰਜਾ ਛਪੰਜਾ ਮਿੰਟ ਦੇ ਉੱਤੇ ਬਾਲਾ ਜੀ ਮੈਡੀਕਲ ਦੇ ਕੋਲੋਂ ਇੱਕ ਲੜਕੇ ਨੇ ਮੋਟਰਸਾਈਕਲ ਤੇ ਆ ਰਿਹਾ ਸੀ ਬੜੀ ਤੇਜ਼ੀ ਨਾਲ, ਉਹ ਪਰਸ ਖੋਹ ਕੇ ਇਹਨਾਂ ਦਾ ਭੱਜ ਗਿਆ, ਜਿਹਦੇ ਵਿੱਚ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਕੈਸ਼ ਸੀਗਾ ਜੀ, ਇੱਕ ਮੋਬਾਈਲ ਸੀਗਾ ਔਰ ਏਟੀਐਮ ਕਾਰਡ ਵਗੈਰਾ ਔਰ ਕੁਝ ਅ, ਜ਼ਰੂਰੀ ਡਾਕੂਮੈਂਟ ਸੀਗੇ ਇਹਨਾਂ ਦੇ।
ਤੇ ਸਰ, ਕਿੱਥੇ ਕੰਮ ਕਰਦੀ ਸੀ ਤੁਹਾਡੇ ਕੋਲ?
ਇਹ ਸਰ ਸੋਸਾ ਐਨਜੀਓ ਦੇ ਵਿੱਚ ਕੰਮ ਕਰਦੇ ਸੀ, ਐਜ਼ ਏ ਕਾਉਂਸਲਰ ਕੰਮ ਕਰਦੇ ਸੀਗੇ।
ਹਾਂ।
ਸਿਵਲ ਹਸਪੀਟਲ ਤੋਂ ਹੋ ਕੇ ਆ ਰਹੇ ਸੀਗੇ ਤੇ ਬਾਲਾ ਜੀ ਮੈਡੀਕਲ ਹਾਲ ਤੋਂ ਥੋੜਾ ਅੱਗੇ ਜਿੱਥੇ ਪਾਰਕ ਹੈਗਾ, ਉਹ ਜਿਹੜੀ ਸੜਕ ਅ, ਭਾਈ ਕਨ੍ਹਈਆ ਗੁਰਦੁਆਰੇ ਵੱਲ ਨੂੰ ਜਾਂਦੀ ਹੈ, ਉੱਥੋਂ ਇਹਨਾਂ ਦਾ ਪਰਸ ਖੋਹ ਲਿਆ ਜੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਤਕਰੀਬਨ ਜੀ ਅੱਠ ਨੌਂ ਹਜ਼ਾਰ ਦੇ ਕਰੀਬ, ਨੌਂ ਹਜ਼ਾਰ ਦੇ ਕਰੀਬ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਹੈ। ਹਾਂ, ਹਲੇ ਪੁਲਿਸ ਆਈ ਨਹੀਂ ਹੈਗੀ, ਉਹਨਾਂ ਨੂੰ ਵੈਸੇ ਡਿਟੇਲ ਦੇ ਆਂਦੀ ਹੈ ਸਾਰੀ।
ਕੀ ਮੰਗ ਰੱਖਦੇ ਆਪਾਂ ਜਿੱਦਾਂ ਸ਼ਹਿਰ ਦੇ ਵਿੱਚ?
ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਬਰਾਮਦ ਕਰਾਇਆ ਜਾਵੇ ਤੇ
ਕਿੰਨੇ ਵਿਅਕਤੀ ਸੀਗੇ ਜਿਹੜੇ ਆਏ ਆਪਣਾ ਮੋਟਰਸਾਈਕਲ?
ਇੱਕੋ ਹੀ ਸੀਗਾ ਜੀ, ਇੱਕ ਜਣਾ ਹੀ ਸੀ।
ਇੱਕ ਬੰਦਾ ਸੀ?
ਹਾਂਜੀ।
ਤੇ ਮੂੰਹ ਲਪੇਟਾ ਲਪੇਟਿਆ ਸੀ?
ਨਹੀਂ, ਮੂੰਹ ਨਹੀਂ ਸੀ ਲਪੇਟਿਆ ਜੀ, ਮੋਟਰਸਾਈਕਲ ਦੇ ਉੱਤੇ।
ਕੋਈ ਨੰਬਰ ਹੈ ਮੋਟਰਸਾਈਕਲ ਦਾ ਕੁਝ ਆਈਡੀਆ?
ਹਾਂਜੀ, ਪੀ ਬੀ ਜ਼ੀਰੋ ਅੱਠ ਡੀ ਐਚ ਬਾਈ ਤੀਹ ਹੈ ਜੀ।
ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜ੍ਹਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ 'ਚੋਂ ਸੀ ਸਰ। ਬਸ ਮੇਰੇ ਮੋਢੇ ਤੋਂ ਇੱਦਾਂ ਹੀ ਪਰਸ ਲਾਹ ਕੇ ਤੇ ਸਰ ਦੌੜ ਗਿਆ।
ਬਾਈਕ ਤੇ।
ਸਰ, ਸਵੇਰੇ ਸਿਵਲ ਹਸਪੀਟਲ ਤੋਂ ਸਾਡੇ ਕੁਲੀਗ ਪੂਜਾ ਰਾਣੀ ਜੀ ਆਉਂਦੇ ਪਏ ਸੀਗੇ ਆਫਿਸ ਵੱਲ ਨੂੰ ਤੇ ਤਕਰੀਬਨ ਦਸ ਵੱਜ ਕੇ ਪਚਵੰਜਾ ਛਪੰਜਾ ਮਿੰਟ ਦੇ ਉੱਤੇ ਬਾਲਾ ਜੀ ਮੈਡੀਕਲ ਦੇ ਕੋਲੋਂ ਇੱਕ ਲੜਕੇ ਨੇ ਮੋਟਰਸਾਈਕਲ ਤੇ ਆ ਰਿਹਾ ਸੀ ਬੜੀ ਤੇਜ਼ੀ ਨਾਲ, ਉਹ ਪਰਸ ਖੋਹ ਕੇ ਇਹਨਾਂ ਦਾ ਭੱਜ ਗਿਆ, ਜਿਹਦੇ ਵਿੱਚ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਕੈਸ਼ ਸੀਗਾ ਜੀ, ਇੱਕ ਮੋਬਾਈਲ ਸੀਗਾ ਔਰ ਏਟੀਐਮ ਕਾਰਡ ਵਗੈਰਾ ਔਰ ਕੁਝ ਅ, ਜ਼ਰੂਰੀ ਡਾਕੂਮੈਂਟ ਸੀਗੇ ਇਹਨਾਂ ਦੇ।
ਤੇ ਸਰ, ਕਿੱਥੇ ਕੰਮ ਕਰਦੀ ਸੀ ਤੁਹਾਡੇ ਕੋਲ?
ਇਹ ਸਰ ਸੋਸਾ ਐਨਜੀਓ ਦੇ ਵਿੱਚ ਕੰਮ ਕਰਦੇ ਸੀ, ਐਜ਼ ਏ ਕਾਉਂਸਲਰ ਕੰਮ ਕਰਦੇ ਸੀਗੇ।
ਹਾਂ।
ਸਿਵਲ ਹਸਪੀਟਲ ਤੋਂ ਹੋ ਕੇ ਆ ਰਹੇ ਸੀਗੇ ਤੇ ਬਾਲਾ ਜੀ ਮੈਡੀਕਲ ਹਾਲ ਤੋਂ ਥੋੜਾ ਅੱਗੇ ਜਿੱਥੇ ਪਾਰਕ ਹੈਗਾ, ਉਹ ਜਿਹੜੀ ਸੜਕ ਅ, ਭਾਈ ਕਨ੍ਹਈਆ ਗੁਰਦੁਆਰੇ ਵੱਲ ਨੂੰ ਜਾਂਦੀ ਹੈ, ਉੱਥੋਂ ਇਹਨਾਂ ਦਾ ਪਰਸ ਖੋਹ ਲਿਆ ਜੀ ਉਹਨਾਂ ਨੇ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਤਕਰੀਬਨ ਜੀ ਅੱਠ ਨੌਂ ਹਜ਼ਾਰ ਦੇ ਕਰੀਬ, ਨੌਂ ਹਜ਼ਾਰ ਦੇ ਕਰੀਬ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ?
ਹਾਂਜੀ, ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਦਰਜ ਕਰਾਈ।
ਪੁਲਿਸ ਆਈ ਸੀ ਮੌਕੇ ਤੇ?
ਹਾਂ, ਹਲੇ ਪੁਲਿਸ ਆਈ ਨਹੀਂ ਹੈਗੀ, ਉਹਨਾਂ ਨੂੰ ਵੈਸੇ ਡਿਟੇਲ ਦੇ ਜਾਂਦੀ ਹੈ ਸਾਰੀ।
ਕੀ ਮੰਗ ਰੱਖਦੇ ਆਪਾਂ ਜਿੱਦਾਂ ਸ਼ਹਿਰ ਦੇ ਵਿੱਚ?
ਸਰ, ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਬਰਾਮਦ ਕਰਾਇਆ ਜਾਵੇ ਤੇ
ਕਿੰਨੇ ਵਿਅਕਤੀ ਸੀਗੇ ਜਿਹੜੇ ਆਏ ਆਪਣਾ ਮੋਟਰਸਾਈਕਲ?
ਇੱਕੋ ਹੀ ਸੀਗਾ ਜੀ, ਇੱਕ ਜਣਾ ਹੀ ਸੀ।
ਇੱਕ ਬੰਦਾ ਸੀ?
ਹਾਂਜੀ।
ਤੇ ਮੂੰਹ ਲਪੇਟਾ ਲਪੇਟਿਆ ਸੀ?
ਨਹੀਂ, ਮੂੰਹ ਨਹੀਂ ਸੀ ਲਪੇਟਿਆ ਜੀ, ਮੋਟਰਸਾਈਕਲ ਦੇ ਉੱਤੇ ਸੀਗਾ।
ਕੋਈ ਨੰਬਰ ਹੈ ਮੋਟਰਸਾਈਕਲ ਦਾ ਕੁਝ ਆਈਡੀਆ?
ਹਾਂਜੀ, ਪੀ ਬੀ ਜ਼ੀਰੋ ਅੱਠ ਡੀ ਐਚ ਬਾਈ ਤੀਹ ਹੈ ਜੀ।